ਦੋਸਤੋ, ਸਤਿੰਦਰ ਸਿੰਘ ਕਾਂਸਟੇਬਲ ਦੇ ਘਰੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੇ ਕਿ ਪਿਛਲੇ ਮੰਗਲਵਾਰ ਦੀ ਦਰਮਿਆਨੀ ਰਾਤ ਨੂੰ ਲਾਪਤਾ ਹੋ ਗਏ ਸਮਾਣਾ ਪਟਿਆਲਾ ਰੋਡ ਦੇ ਉੱਪਰ। ਜੇ ਗੱਲ ਕਰੀਏ ਤਾਂ ਅੱਠ ਤਰੀਕ, ਅੱਠ ਜੁਲਾਈ ਰਾਤ ਨੂੰ ਤਕਰੀਬਨ ਨੌਂ ਵਜੇ ਲਾਸਟ ਕਾਲ ਤੇ ਗੱਲ ਹੋਈ ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਫੋਨ ਬੰਦ ਹੋ ਜਾਂਦਾ ਹੈ। ਕਿ ਅੱਜ ਉਹਨਾਂ ਦੇ ਗ੍ਰਹਿ ਵਿਖੇ ਸਾਬਕਾ ਮੰਤਰੀ ਅਤੇ ਸਾਬਕਾ ਐਮਐਲਏ ਰੱਖੜਾ ਸਾਹਿਬ ਸੁਰਜੀਤ ਸਿੰਘ ਜੀ ਰੱਖੜਾ ਅੱਜ ਪਹੁੰਚੇ ਹੋਏ ਨੇ ਔਰ ਸਤਿੰਦਰ ਦੇ ਘਰ ਤੋਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਆਪਾਂ ਗੱਲਬਾਤ ਕਰਦੇ ਹਾਂ ਰੱਖੜਾ ਸਾਹਿਬ ਨਾਲ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਸਾਨੂੰ ਬੱਚਾ ਕਿਤੇ ਨਾ ਕਿਤੇ ਲੱਭ ਹੀ ਜਾਵੇ, ਅਤੇ ਕੀ ਹੋਇਆ ਕੀ ਨਹੀਂ ਹੋਇਆ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ। ਪਰ ਬਹੁਤ ਮਾੜਾ ਇੰਸੀਡੈਂਟ ਹੈ। ਦੇਖੋ, ਹਫ਼ਤਾ ਹੋ ਗਿਆ ਆਲਮੋਸਟ, ਅੱਛਾ ਕੋਈ ਟਰੇਸ ਵੀ ਨਹੀਂ ਹੋ ਰਿਹਾ ਕਿ ਕੀ ਹੋਇਆ ਕੀ ਨਹੀਂ ਹੋਇਆ। ਸੀਟ ਦੇ ਨਾਲ ਬੈਲਟ ਬਲੱਡ ਲੱਗਿਆ ਹੋਇਆ ਅਤੇ ਪੁਲਿਸ ਨੂੰ ਵੀ ਕੋਸ਼ਿਸ਼ ਕਰਦੇ ਹਾਂ ਕਹਿਣ ਦੀ ਕਿ ਵੀ ਤੁਸੀਂ ਛੇਤੀ ਨਾਲ ਛੇਤੀ ਕੋਈ ਨਾ ਕੋਈ ਆਪਾਂ ਟਰੇਸ ਆਊਟ ਤਾਂ ਕਰੀਏ ਵੀ ਕੌਣ ਬੰਦੇ ਨੇ, ਕੀ ਨੇ, ਕੀ ਹੋਇਆ ਕੀ ਨਹੀਂ ਹੋਇਆ। ਪਰ ਬਹੁਤ ਮਾੜੀ ਦੁਰਘਟਨਾ ਹੈ। ਆਮ ਬੰਦਾ ਕੀ ਸਮਝੂਗਾ? ਆਮ ਬੰਦੇ ਦੀ ਆਪਾਂ ਸੇਫਟੀ ਕਿਵੇਂ ਮੰਨ ਸਕਦੇ ਹਾਂ? ਜੇ ਲਾਅ ਐਂਡ ਆਰਡਰ ਤਾਂ ਦੇਖੋ ਇੱਥੇ ਹੈ ਤਾਂ ਘੱਟ ਹੀ, ਪਰ ਦੇਖੋ ਆਮ ਮੁਲਾਜ਼ਮ ਹੈ ਇਹ, ਇਹ ਵੀ ਨਹੀਂ ਵੀ ਆਮ ਬੰਦਾ ਹੈ, ਫਿਰ ਕੋਈ ਨਾ ਕੋਈ ਵੈਪਨ ਵੀ ਉਹਦੇ ਕੋਲ ਹੋਊਗਾ ਮਾੜਾ ਮੋਟਾ।
ਲਾਅ ਐਂਡ ਆਰਡਰ ਦੀ ਸਥਿਤੀ?
ਪਰ ਹੁਣ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਅੱਗੇ
ਨਹੀਂ, ਇਹੋ ਜਿਹੀਆਂ ਘਟਨਾਵਾਂ ਵੈਸੇ ਪਿਛਲੀਆਂ ਸਰਕਾਰਾਂ ਸਮੇਂ ਤਾਂ ਹੋਈਆਂ ਨਹੀਂ ਸੀ ਜੋ ਅੱਜ
ਇਹ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਜੀ, ਇਹ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਧੰਨਵਾਦ।
ਮੈਂ ਬ੍ਰਦਰ ਹਾਂ ਜੀ ਸਤਿੰਦਰ ਸਿੰਘ ਦਾ ਜੀ, ਅ, ਸਤਿੰਦਰ ਸਿੰਘ ਦਾ। ਸੋ ਮੈਂ ਤਾਂ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਦਾ ਜੀ, ਹਜੇ ਤੱਕ ਪੰਜ ਦਿਨ ਹੋ ਗਏ ਨੇ ਜੀ, ਕੁਛ ਇਹੋ ਜਿਹਾ ਕੁਛ ਪਤਾ ਨਹੀਂ ਚੱਲਿਆ ਕਿ ਕੀ ਹੋਇਆ ਕੀ ਨਹੀਂ ਹੋਇਆ। ਸੋ ਇਹੀ ਰਿਕੁਐਸਟ ਕਰਦੇ ਹਾਂ ਜੀ, ਜਲਦੀ ਤੋਂ ਜਲਦੀ ਇਸ ਚੀਜ਼ ਦਾ ਮਤਲਬ ਪਤਾ ਕੀਤਾ ਜਾਏ ਤਾਂ ਕਿ ਜੋ ਸਾਡਾ ਮੇਰਾ ਭਰਾ ਘਰ ਸਹੀ ਸਲਾਮਤ ਵਾਪਸ ਆ ਜਾਏ।
ਕਿੰਨੀ ਤਰੀਕ ਦੀ ਘਟਨਾ ਹੈ?
ਇਹ ਸੱਤ ਅੱਠ ਤਰੀਕ ਦੀ ਹੈ ਜੀ, ਮੰਗਲਵਾਰ ਰਾਤ ਨੂੰ ਹੈ ਜੀ।
ਤੇ ਇੱਧਰ ਡੀਐਸਪੀ ਸਾਹਿਬ ਕੋਈ ਐਸਐਸਪੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ?
ਹਾਂਜੀ, ਉਸ ਦਿਨ ਰਾਤ ਨੂੰ ਹੀ ਜਿੱਥੇ ਮਤਲਬ ਡਿਊਟੀ ਕਰ ਰਹੇ ਸੀਗੇ, ਉਹਨਾਂ ਰੇਡਰ ਸਾਹਿਬ ਨਾਲ ਮੇਰੀ ਗੱਲ ਹੋਈ। ਉਹ ਵੈਸੇ ਮੌਕੇ 'ਤੇ ਆ ਗਏ ਸੀਗੇ। ਉਹਨਾਂ ਨੇ ਅੱਗੇ ਸੰਦੀਪ ਗਰਗ ਸਾਹਿਬ ਕੋਲ ਡਿਊਟੀ ਕਰ ਰਿਹਾ ਸੀਗਾ, ਉਹਨਾਂ ਨੂੰ ਵੀ ਇਤਲਾਹ ਕਰਤਾ ਸੀਗਾ ਵੀ ਆਪਣੇ ਮੁਲਾਜ਼ਮ ਨਾਲ ਇਹ ਗੱਲ ਹੋ ਗਈ ਹੈ।
ਕਿੰਨੇ ਬੱਚੇ ਨੇ ਜੀ ਇਹਨਾਂ ਦੇ?
ਇਹਨਾਂ ਦੇ ਇੱਕ ਲੜਕਾ ਜੀ।
ਹੁਣ ਇਨਕੁਆਇਰੀ ਕਿੱਥੇ ਤੱਕ ਪਹੁੰਚੀ ਹੈ? ਦੁਬਾਰਾ ਉਹਨਾਂ ਨਾਲ ਸੰਪਰਕ ਹੋਇਆ ਹੋਣਾ?
ਇਨਕੁਆਇਰੀ ਜੀ ਇਹ ਹੁਣ ਕੱਲ੍ਹ ਪਤਾ ਚੱਲਿਆ ਸੀਗਾ ਵੀ ਹੁਣ ਕਹਿੰਦੇ ਪਟਿਆਲੇ ਏਰੀਏ 'ਚ ਸਾਨੂੰ ਕੁਝ ਨਹੀਂ ਗਾ ਅਜੇ ਪਤਾ ਚੱਲਿਆ। ਹੁਣ ਪਿੱਛੇ ਦੇਖ ਇਨਕੁਆਇਰੀ ਚੱਲ ਰਹੀ ਹੈ ਜੋ ਮੋਹਾਲੀ ਸਾਈਡ ਏਰੀਆ ਕਿ ਉੱਥੇ ਪਿੱਛੇ ਇਨਕੁਆਇਰੀ ਕਰ ਲੈਂਦੇ ਹਾਂ, ਹੋ ਸਕਦਾ ਪਿੱਛੇ ਕੋਈ ਇਹਨਾਂ ਦੇ ਬੰਦੇ ਲੱਗੇ ਹੋਣ ਜਾਂ ਤਾਂ ਕਿ ਜੋ ਸ਼ੱਕ ਪੈ ਰਿਹਾ।
ਪ੍ਰਸ਼ਾਸਨਿਕ ਵੱਲੋਂ ਹੀ, ਮਤਲਬ ਕੋਈ ਆਪਣੀ ਕੋਈ ਨਿੱਜੀ ਵੀ ਇੱਧਰਲੇ ਪਾਸੇ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਸੀ?
ਨਹੀਂ ਜੀ ਨਹੀਂ, ਰੰਜਿਸ਼ ਵਗੈਰਾ ਨਹੀਂ ਜੀ ਨਹੀਂ, ਬਹੁਤ ਜ਼ਿਆਦਾ ਮਤਲਬ ਡਿਊਟੀ ਉਹ ਜਿੱਥੇ ਡਿਊਟੀ ਕਰ ਰਿਹਾ ਸੀਗਾ ਹੁਣ ਲੰਬੇ ਟਾਈਮ ਤੋਂ, ਉਹਨਾਂ ਦੇ ਸਟਾਫ 'ਚ ਵੀ ਸੁਣਿਆ ਵੀ ਕਹਿੰਦੇ ਇਸ ਤੋਂ ਕੋਈ ਨਾਈਸ ਬੰਦਾ ਜਾਂ ਕੋਈ ਮਿਲ ਵਰਤਨ ਵਾਲਾ ਬੰਦਾ ਇਸ ਤੋਂ ਕੋਈ ਹੈ ਨਹੀਂ ਸੀ, ਬਹੁਤ ਸਾਰਿਆਂ ਨਾਲ ਕੋਆਪਰੇਟ ਕਰਕੇ ਚੱਲਦੇ ਸੀਗੇ।
ਵੈਸੇ ਮੈਂ ਸੁਣਿਆ ਕਹਿੰਦੇ ਬ- ਬ- ਬਹੁਤ ਜ਼ਿਆਦਾ ਸ਼ਰੀਫ ਸੀ। ਕੋਈ ਉਹਨਾਂ ਤੋਂ ਕੋਈ ਕੈਸ਼ ਵਗੈਰਾ ਤਾਂ ਨਹੀਂ ਸੀਗਾ?
ਨਹੀਂ ਜੀ, ਐਸਾ ਤਾਂ ਕੋਈ ਉਹ ਨਹੀਂ ਸੀਗਾ।
ਕਈ ਵਾਰੀ ਚਲੋ ਸ਼ਰਾਰਤੀ ਅਨਸਰ ਪਿੱਛੇ ਲੱਗ ਜਾਂਦੇ ਨੇ ਨਾ।
ਨਹੀਂ ਨਹੀਂ ਜੀ, ਐਸਾ ਤਾਂ ਕੋਈ ਉਹ ਨਹੀਂ ਸੀ।
ਠੀਕ।